ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜੇ ਦੀ ਧੂਮ ਹੈ ਤੇ ਵੱਖੋ ਵੱਖਰੀਆਂ ਥਾਵਾਂ ਤੇ ਅੱਜ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ। ਤੇ ਇਸੇ ਦਰਮਿਆਨ ਪਰੇਡ ਤੇ ਹੋਰ ਰੰਗਾਰੰਗ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦਾ ਆਯੋਜਨ ਕੀਤਾ ਗਿਆ। ਤਾਂ ਅਜਨਾਲਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ 15 ਅਗਸਤ ਦੀ ਪਰੇਡ ਤੋਂ ਪਹਿਲਾਂ ਹੀ ਇੱਕ ਵਿਦਿਆਰਥਣ ਜਿਹੜੀ ਹੈ ਉਸ ਦੀ ਹਾਲਤ ਖਰਾਬ ਹੁੰਦੀ ਹੈ। ਸਿਹਤ ਵਿਗੜਨ ਤੇ ਤੁਰੰਤ ਹੀ ਇਸ ਨੂੰ ਹਸਪਤਾਲ ਲਿਆਂਦਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥਣ ਐਨਸੀਸੀ ਤੇ ਐਨਐਸਐਸ ਦੇ ਜਿਹੜੇ ਵਿਦਿਆਰਥੀ ਗਰੁੱਪ ਨੇ, ਉਹਨਾਂ ਦੇ ਵੱਲੋਂ ਪਰੇਡ ਕੀਤੀ ਜਾਣੀ ਸੀ ਤੇ ਉਸੇ ਗਰੁੱਪ ਦੇ ਵਿੱਚ ਸ਼ਾਮਲ ਸੀ। ਗਰਾਊਂਡ ਤੇ ਖੜੀ ਹੁੰਦੀ ਹੈ ਤਾਂ ਅਚਾਨਕ ਹੀ ਸਿਹਤ ਵਿਗੜੀ ਹੈ। ਚੱਕਰ ਆਉਣ ਤੋਂ ਬਾਅਦ ਇਹ ਲੜਕੀ ਜਿਹੜੀ ਹੈ ਬੇਹੋਸ਼ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ ਮੌਕੇ ਤੇ ਇਸ ਨੂੰ ਹਸਪਤਾਲ ਲਿਆਂਦਾ ਗਿਆ ਤੇ ਮੌਕੇ ਤੇ ਗਰਾਊਂਡ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ, ਜਿੱਥੇ ਜਿਹੜੇ ਅਧਿਕਾਰੀ ਉੱਥੇ ਮੌਜੂਦ ਹੁੰਦੇ ਨੇ ਉਹ ਇਸ ਵਿਦਿਆਰਥਣ ਨੂੰ ਚੁੱਕ ਕੇ ਹਸਪਤਾਲ ਦੇ ਲਈ ਭੱਜੇ ਨੇ। ਤਾਂ ਤਸਵੀਰਾਂ ਤੁਹਾਨੂੰ ਅਜਨਾਲਾ ਦਾਣਾ ਮੰਡੀ ਦੀਆਂ ਵਿਖਾ ਰਹੇ ਹਾਂ, ਜਿੱਥੇ 15 ਅਗਸਤ ਦੇ ਸਮਾਗਮ ਮੌਕੇ ਪਰੇਡ ਦਾ ਆਯੋਜਨ ਕੀਤਾ ਗਿਆ ਸੀ। ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜੇ ਦੀ ਧੂਮ ਹੈ ਤੇ ਵੱਖੋ ਵੱਖਰੀਆਂ ਥਾਵਾਂ ਤੇ ਅੱਜ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ। ਤੇ ਇਸੇ ਦਰਮਿਆਨ ਪਰੇਡ ਤੇ ਹੋਰ ਰੰਗਾਰੰਗ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦਾ ਆਯੋਜਨ ਕੀਤਾ ਗਿਆ। ਤਾਂ ਅਜਨਾਲਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ 15 ਅਗਸਤ ਦੀ ਪਰੇਡ ਤੋਂ ਪਹਿਲਾਂ ਹੀ ਇੱਕ ਵਿਦਿਆਰਥਣ ਜਿਹੜੀ ਹੈ ਉਸ ਦੀ ਹਾਲਤ ਖਰਾਬ ਹੁੰਦੀ ਹੈ। ਸਿਹਤ ਵਿਗੜਨ ਤੇ ਤੁਰੰਤ ਹੀ ਇਸ ਨੂੰ ਹਸਪਤਾਲ ਲਿਆਂਦਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥਣ ਐਨਸੀਸੀ ਤੇ ਐਨਐਸਐਸ ਦੇ ਜਿਹੜੇ ਵਿਦਿਆਰਥੀ ਗਰੁੱਪ ਨੇ, ਉਹਨਾਂ ਦੇ ਵੱਲੋਂ ਪਰੇਡ ਕੀਤੀ ਜਾਣੀ ਸੀ ਤੇ ਉਸੇ ਗਰੁੱਪ ਦੇ ਵਿੱਚ ਸ਼ਾਮਲ ਸੀ। ਗਰਾਊਂਡ ਤੇ ਖੜੀ ਹੁੰਦੀ ਹੈ ਤਾਂ ਅਚਾਨਕ ਹੀ ਸਿਹਤ ਵਿਗੜੀ ਹੈ। ਚੱਕਰ ਆਉਣ ਤੋਂ ਬਾਅਦ ਇਹ ਲੜਕੀ ਜਿਹੜੀ ਹੈ ਬੇਹੋਸ਼ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ ਮੌਕੇ ਤੇ ਇਸ ਨੂੰ ਹਸਪਤਾਲ ਲਿਆਂਦਾ ਗਿਆ ਤੇ ਮੌਕੇ ਤੇ ਗਰਾਊਂਡ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ, ਜਿੱਥੇ ਜਿਹੜੇ ਅਧਿਕਾਰੀ ਉੱਥੇ ਮੌਜੂਦ ਹੁੰਦੇ ਨੇ ਉਹ ਇਸ ਵਿਦਿਆਰਥਣ ਨੂੰ ਚੁੱਕ ਕੇ ਹਸਪਤਾਲ ਦੇ ਲਈ ਭੱਜੇ ਨੇ। ਤਾਂ ਤਸਵੀਰਾਂ ਤੁਹਾਨੂੰ ਅਜਨਾਲਾ ਦਾਣਾ ਮੰਡੀ ਦੀਆਂ ਵਿਖਾ ਰਹੇ ਹਾਂ, ਜਿੱਥੇ 15 ਅਗਸਤ ਦੇ ਸਮਾਗਮ ਮੌਕੇ ਪਰੇਡ ਦਾ ਆਯੋਜਨ ਕੀਤਾ ਗਿਆ ਸੀ। ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜੇ ਦੀ ਧੂਮ ਹੈ ਤੇ ਵੱਖੋ ਵੱਖਰੀਆਂ ਥਾਵਾਂ ਤੇ ਅੱਜ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ। ਤੇ ਇਸੇ ਦਰਮਿਆਨ ਪਰੇਡ ਤੇ ਹੋਰ ਰੰਗਾਰੰਗ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦਾ ਆਯੋਜਨ ਕੀਤਾ ਗਿਆ। ਤਾਂ ਅਜਨਾਲਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ 15 ਅਗਸਤ ਦੀ ਪਰੇਡ ਤੋਂ ਪਹਿਲਾਂ ਹੀ ਇੱਕ ਵਿਦਿਆਰਥਣ ਜਿਹੜੀ ਹੈ ਉਸ ਦੀ ਹਾਲਤ ਖਰਾਬ ਹੁੰਦੀ ਹੈ। ਸਿਹਤ ਵਿਗੜਨ ਤੇ ਤੁਰੰਤ ਹੀ ਇਸ ਨੂੰ ਹਸਪਤਾਲ ਲਿਆਂਦਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥਣ ਐਨਸੀਸੀ ਤੇ ਐਨਐਸਐਸ ਦੇ ਜਿਹੜੇ ਵਿਦਿਆਰਥੀ ਗਰੁੱਪ ਨੇ, ਉਹਨਾਂ ਦੇ ਵੱਲੋਂ ਪਰੇਡ ਕੀਤੀ ਜਾਣੀ ਸੀ ਤੇ ਉਸੇ ਗਰੁੱਪ ਦੇ ਵਿੱਚ ਸ਼ਾਮਲ ਸੀ। ਗਰਾਊਂਡ ਤੇ ਖੜੀ ਹੁੰਦੀ ਹੈ ਤਾਂ ਅਚਾਨਕ ਹੀ ਸਿਹਤ ਵਿਗੜੀ ਹੈ। ਚੱਕਰ ਆਉਣ ਤੋਂ ਬਾਅਦ ਇਹ ਲੜਕੀ ਜਿਹੜੀ ਹੈ ਬੇਹੋਸ਼ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ ਮੌਕੇ ਤੇ ਇਸ ਨੂੰ ਹਸਪਤਾਲ ਲਿਆਂਦਾ ਗਿਆ ਤੇ ਮੌਕੇ ਤੇ ਗਰਾਊਂਡ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ, ਜਿੱਥੇ ਜਿਹੜੇ ਅਧਿਕਾਰੀ ਉੱਥੇ ਮੌਜੂਦ ਹੁੰਦੇ ਨੇ ਉਹ ਇਸ ਵਿਦਿਆਰਥਣ ਨੂੰ ਚੁੱਕ ਕੇ ਹਸਪਤਾਲ ਦੇ ਲਈ ਭੱਜੇ ਨੇ। ਤਾਂ ਤਸਵੀਰਾਂ ਤੁਹਾਨੂੰ ਅਜਨਾਲਾ ਦਾਣਾ ਮੰਡੀ ਦੀਆਂ ਵਿਖਾ ਰਹੇ ਹਾਂ, ਜਿੱਥੇ 15 ਅਗਸਤ ਦੇ ਸਮਾਗਮ ਮੌਕੇ ਪਰੇਡ ਦਾ ਆਯੋਜਨ ਕੀਤਾ ਗਿਆ ਸੀ। ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜੇ ਦੀ ਧੂਮ ਹੈ ਤੇ ਵੱਖੋ ਵੱਖਰੀਆਂ ਥਾਵਾਂ ਤੇ ਅੱਜ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ। ਤੇ ਇਸੇ ਦਰਮਿਆਨ ਪਰੇਡ ਤੇ ਹੋਰ ਰੰਗਾਰੰਗ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦਾ ਆਯੋਜਨ ਕੀਤਾ ਗਿਆ। ਤਾਂ ਅਜਨਾਲਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ 15 ਅਗਸਤ ਦੀ ਪਰੇਡ ਤੋਂ ਪਹਿਲਾਂ ਹੀ ਇੱਕ ਵਿਦਿਆਰਥਣ ਜਿਹੜੀ ਹੈ ਉਸ ਦੀ ਹਾਲਤ ਖਰਾਬ ਹੁੰਦੀ ਹੈ। ਸਿਹਤ ਵਿਗੜਨ ਤੇ ਤੁਰੰਤ ਹੀ ਇਸ ਨੂੰ ਹਸਪਤਾਲ ਲਿਆਂਦਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥਣ ਐਨਸੀਸੀ ਤੇ ਐਨਐਸਐਸ ਦੇ ਜਿਹੜੇ ਵਿਦਿਆਰਥੀ ਗਰੁੱਪ ਨੇ, ਉਹਨਾਂ ਦੇ ਵੱਲੋਂ ਪਰੇਡ ਕੀਤੀ ਜਾਣੀ ਸੀ ਤੇ ਉਸੇ ਗਰੁੱਪ ਦੇ ਵਿੱਚ ਸ਼ਾਮਲ ਸੀ। ਗਰਾਊਂਡ ਤੇ ਖੜੀ ਹੁੰਦੀ ਹੈ ਤਾਂ ਅਚਾਨਕ ਹੀ ਸਿਹਤ ਵਿਗੜੀ ਹੈ। ਚੱਕਰ ਆਉਣ ਤੋਂ ਬਾਅਦ ਇਹ ਲੜਕੀ ਜਿਹੜੀ ਹੈ ਬੇਹੋਸ਼ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੁਰੰਤ ਮੌਕੇ ਤੇ ਇਸ ਨੂੰ ਹਸਪਤਾਲ ਲਿਆਂਦਾ ਗਿਆ ਤੇ ਮੌਕੇ ਤੇ ਗਰਾਊਂਡ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ, ਜਿੱਥੇ ਜਿਹੜੇ ਅਧਿਕਾਰੀ ਉੱਥੇ ਮੌਜੂਦ ਹੁੰਦੇ ਨੇ ਉਹ ਇਸ ਵਿਦਿਆਰਥਣ ਨੂੰ ਚੁੱਕ ਕੇ ਹਸਪਤਾਲ ਦੇ ਲਈ ਭੱਜੇ ਨੇ। ਤਾਂ ਤਸਵੀਰਾਂ ਤੁਹਾਨੂੰ ਅਜਨਾਲਾ ਦਾਣਾ ਮੰਡੀ ਦੀਆਂ ਵਿਖਾ ਰਹੇ ਹਾਂ, ਜਿੱਥੇ 15 ਅਗਸਤ ਦੇ ਸਮਾਗਮ ਮੌਕੇ ਪਰੇਡ ਦਾ ਆਯੋਜਨ ਕੀਤਾ ਗਿਆ ਸੀ।